ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਨੇੜਲੇ ਬਦੀਨਪੁਰ ਦੇ ਸ਼ਹੀਦ ਹਰਮਿੰਦਰ ਸਿੰਘ ਦੀ ਬੀਤੇ ਦਿਨਾਂ ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਦੇ ਅਖਿਲ ਜੰਗਲ ਦੇ ਵਿੱਚ ਆਤੰਕੀਆਂ ਦੇ ਨਾਲ ਜਿਹੜੀ ਹੈ ਮੁੱਠਭੇੜ ਹੋਈ ਸੀ ਤੇ ਉਸੇ ਦੇ ਦੌਰਾਨ ਜੋ ਹਰਵਿੰਦਰ ਸਿੰਘ ਸੀ ਉਹ ਸ਼ਹੀਦ ਹੋ ਗਿਆ ਸੀ ਤੇ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸੰਸਦ ਡਾਕਟਰ ਅਮਰ ਸਿੰਘ ਅਤੇ ਸਾਬਕਾ ਖੇਤੀਬਾੜੀ ਮੰਤਰੀ ਪੰਜਾਬ ਕਾਕਾ ਰਣਦੀਪ ਸਿੰਘ ਨਾਭਾ ਪਿੰਡ ਬਦੀਨਪੁਰ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਕਾਂਗਰਸ ਕਮੇਟੀ ਵੱਲੋਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਤੇ ਸੰਸਦ ਅਮਰ ਸਿੰਘ ਅਤੇ ਕਾਕਾ ਰਣਦੀਪ ਸਿੰਘ ਨੇ ਨਾਭਾ ਨੇ ਕਿਹਾ ਹੈ ਕਿ ਹਰਮਿੰਦਰ ਸਿੰਘ ਦੀ ਸ਼ਹਾਦਤ ਤੇ ਅਸੀਂ ਬੇਹੱਦ ਸਾਨੂੰ ਦੁੱਖ ਹੈ ਅਤੇ ਸਾਨੂੰ ਮਾਣ ਵੀ ਹੈ ਕਿ ਸਾਡੇ ਜਿਹੜਾ ਕਿ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਹਰ ਸੰਭਵ ਜਿਹੜੀ ਆ ਉਹਨਾਂ ਦੀ ਮਦਦ ਕੀਤੀ ਜਾਏਗੀ ਅਤੇ ਉੱਥੇ ਹੀ ਜੋ ਕੇਂਦਰ ਸਰਕਾਰ ਤੋਂ ਹੋਵੇ ਤੇ ਪੰਜਾਬ ਸਰਕਾਰ ਤੋਂ ਉਹ ਮੰਗ ਕਰਨਗੇ ਕਿ ਇਹਨਾਂ ਪਰਿਵਾਰਾਂ ਨੂੰ ਜਿਹੜਾ ਕਿ ਮਦਦ ਪਹੁੰਚਾਈ ਜਾਵੇ। ਉੱਥੇ ਹੀ ਪਿੰਡ ਦੇ ਵਿੱਚ ਬਣੇ ਪਾਰਕ ਦਾ ਮੁੱਖ ਗੇਟ ਦਾ ਨਾਮ ਸ਼ਹੀਦ ਹਰਮਿੰਦਰ ਸਿੰਘ ਦੇ ਨਾਂ ਤੇ ਲਿਖਿਆ ਜਾਵੇ ਅਤੇ ਉਸ ਨੂੰ ਪੂਰਾ ਕਰਨ ਲਈ ਸਰਕਾਰ ਤੋਂ ਮੰਗ ਕਰਨਗੇ।
ਨਹੀਂ, ਕੀ ਕਹਿਣਾ, ਦੇਖੋ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਹਰਮਿੰਦਰ ਸਿੰਘ ਇਸ ਪਿੰਡ ਦੇ ਸਨ ਤੇ ਔਰ ਬਹੁਤ ਸ਼ਹੀਦ ਹੋਏ ਨੇ। ਅਸੀਂ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਨ ਆਏ ਸੀ ਔਰ ਇਹ ਵੀ ਉਹਨਾਂ ਨੂੰ ਕਹਿਣ ਆਏ ਸੀ ਕਿ ਭਾਈ ਤੁਹਾਡੇ ਨਾਲ ਹਰ ਘੜੀ ਅਸੀਂ ਖੜੇ ਹਾਂ ਔਰ ਜਿੱਥੇ ਕਿਤੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ ਦਿੱਕਤ ਹੋਊਗੀ, ਮੈਂ ਚਾਹੇ ਕੇਂਦਰ ਸਰਕਾਰ ਤੋਂ ਕੁਝ ਕਰਾਉਣਾ ਹੋਵੇ, ਚਾਹੇ ਪੰਜਾਬ ਸਰਕਾਰ ਤੋਂ, ਸਭ ਕੁਝ ਅਸੀਂ ਪਰਿਵਾਰ ਦੀ ਮਦਦ ਲਈ।
ਐਮਪੀ ਸਾਹਿਬ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਪਿੰਡ ਬਦੀਨਪੁਰ ਸਾਡੇ ਸ਼ਹੀਦ ਹਰਮਿੰਦਰ ਸਿੰਘ, ਜਿਨ੍ਹਾਂ ਨੇ ਇਕੱਲੇ ਸਾਡੇ ਪੰਜਾਬ ਦਾ ਨਾਮ ਨਹੀਂ ਔਰ ਸਾਡੇ ਹਲਕੇ ਦਾ ਨਾਮ ਨਹੀਂ, ਸਾਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਆਪਣੀ ਸ਼ਹਾਦਤ ਦੇ ਕੇ, ਉਹਨਾਂ ਦੇ ਪਰਿਵਾਰ ਦੇ ਨਾਲ ਸਮੁੱਚੀ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅੱਜ ਸ਼ਾਮਿਲ ਹੁੰਦੇ ਹੋਏ ਦੁੱਖ ਦਾ ਪ੍ਰਗਟਾਵਾ ਪ੍ਰਗਟਾਵਾ ਕਰਨ ਆਈ ਹੈ। ਔਰ ਅੱਜ ਮਨ ਸਾਰਾ ਪਰਿਵਾਰ ਦਾ ਉਹਨਾਂ ਦਾ ਭਰਿਆ ਹੋਇਆ ਹੈ, ਕਿਉਂਕਿ ਜ਼ਿੰਦਗੀ 'ਚ ਉਹਨਾਂ ਨੇ ਬਹੁਤ ਔਕੜਾਂ ਸਹਿ ਕੇ ਔਰ ਇਸ ਪੈਗਾਮ ਤੇ ਪਹੁੰਚੇ ਸਨ। ਔਰ ਅੱਜ ਇਹ ਵੀ ਦੱਸਿਆ ਉਹਨਾਂ ਨੇ ਇਸ ਮੌਕੇ ਤੇ ਕਿ ਖੁਸ਼ੀ-ਖੁਸ਼ੀ ਨਾਲ ਬਕਾਇਦਾ ਗੋਲੀਆਂ ਬਰਸਾਉਂਦੇ ਹੋਏ ਔਰ ਸ਼ਹਾਦਤ ਦਿੱਤੀ, ਗ੍ਰਨੇਡ ਆ ਕੇ ਵੱਜਿਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਦੋ ਨੌਜਵਾਨ ਸਾਥੀ ਸ਼ਹੀਦ ਹੋਏ ਔਰ ਬਕਾਇਦਾ ਦੋ ਹਰਿਆਣੇ ਦੇ ਔਰ ਤਕਰੀਬਨ ਦਸ ਗਿਆਰਾਂ ਫੱਟੜ ਹੋਏ ਹਨਗੇ। ਔਰ ਮੈਂ ਸਮਝਦਾ ਇਹੀ ਅਸੀਂ ਆਪਣੇ ਆਪ ਨੂੰ ਸਿਰ ਉੱਚਾ ਮਹਿਸੂਸ ਕਰਦੇ ਹਾਂ ਔਰ ਜੋ ਵੀ ਪਰਿਵਾਰ ਨੂੰ ਸਹਾਰੇ ਦੇ ਰੂਪ 'ਚ ਅਸੀਂ ਅੱਗੇ ਬਕਾਇਦਾ ਉਹਨਾਂ ਨਾਲ ਖੜ੍ਹ ਕੇ ਉਹਨਾਂ ਦੀ ਮੰਗਾਂ ਪੂਰੀ ਕਰਾਉਣ ਦਾ ਉਪਰਾਲਾ ਕਰਾਂਗੇ। ਔਰ ਪਰਿਵਾਰ ਨੇ ਮੰਗ ਕੀਤੀ ਸੀ, ਜਿੱਥੇ ਸਾਹਮਣੇ ਬਕਾਇਦਾ ਕਮਿਊਨਿਟੀ ਸੈਂਟਰ ਸਾਡੀ ਸਰਕਾਰ ਨੇ ਬਣਾਇਆ ਸੀ, ਉਹਦੇ ਨਾਲ ਇਹਨਾਂ ਦਾ ਪਾਰਕ ਬਣਾ ਕੇ ਉਹਦੀ ਯਾਦਗਾਰ 'ਚ ਯਾਦਗਾਰੀ।